ਅੰਮ੍ਰਿਤਸਰ ਥੈਲੇਸੀਮਿਆ ਵੈਲਫੇਅਰ ਸੋਸਾਇਟੀ ਵੱਲੋਂ 'ਵੱਲਡ ਥੈਲੇਸੀਮਿਆ ਡੇ' ਨੂੰ ਸਮਰਪਿਤ ਇੱਕ ਖੂਨਦਾਨ ਕੈਂਪ ਗੁਰੂ ਨਾਨਕ ਦੇਵ ਹਸਪੀਟਲ ਵਿਖੇ ਲਗਾਇਆ ਗਿਆ। ਇਸ ਮੌਕੇ ਸੁਸਾਇਟੀ ਦੇ ਅਹੁਦੇਦਾਰਾਂ ਨੇ ਗੱਲਬਾਤ ਕਰਦਿਆਂ ਦੱਸਿਆ ਕਿ ਖੂਨਦਾਨ ਇੱਕ ਮਹਾਦਾਨ ਹੈ ਅਤੇ ਉਹਨਾਂ ਦੀ ਸੁਸਾਇਟੀ ਵੱਲੋਂ ਵਰਲਡ ਥੈਲੇਸੀਮਿਆ ਡੇ ਨੂੰ ਸਮਰਪਿਤ ਇੱਕ ਖੂਨਦਾਨ ਕੈਂਪ ਗੁਰੂ ਨਾਨਕ ਦੇਵ ਹਸਪੀਟਲ ਵਿਖੇ ਥੈਲੇਸੀਮੀਆ ਤੋਂ ਪੀੜਿਤ ਬੱਚਿਆਂ ਲਈ ਲਗਾਇਆ ਗਿਆ ਹੈ। ਉਹਨਾਂ ਕਿਹਾ ਕਿ ਉਹਨਾਂ ਦੀ ਸੁਸਾਇਟੀ ਵੱਲੋਂ ਇਹਨਾਂ ਥੈਲੇਸੀਮੀਆ ਗ੍ਰਸਤ ਬੱਚਿਆਂ ਲਈ ਇਹ ਉਪਰਾਲਾ ਲਗਾਤਾਰ ਕੀਤਾ ਜਾਂਦਾ ਹੈ, ਕਿਉਂਕਿ ਥੈਲੇਸੀਮੀਆ ਪੀੜਿਤ ਬੱਚਿਆਂ ਨੂੰ ਹਰ ਪੰਦਰਾਂ ਦਿਨ ਬਾਅਦ ਖੂਨ ਦੀ ਜ਼ਰੂਰਤ ਪੈਂਦੀ ਹੈ। ਉਹਨਾਂ ਦੱਸਿਆ ਕਿ ਅੰਮ੍ਰਿਤਸਰ ਜ਼ਿਲ੍ਹੇ ਵਿੱਚ ਤਕਰੀਬਨ ਇੱਕ ਸੌ ਸੱਤਰ ਬੱਚੇ ਇਸ ਬਿਮਾਰੀ ਤੋਂ ਗ੍ਰਸਤ ਹਨ ਅਤੇ ਉਹਨਾਂ ਨੂੰ ਖੂਨ ਮੁਹੱਈਆ ਕਰਵਾਉਣ ਲਈ ਸੁਸਾਇਟੀ ਵੱਲੋਂ ਹੋਰ ਸੰਸਥਾਵਾਂ ਦੇ ਸਹਿਯੋਗ ਨਾਲ ਇਹ ਖੂਨਦਾਨ ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਵਿੱਚ ਲਗਾਏ ਜਾਂਦੇ ਹਨ।
ਅਸੀਂ ਹਰ ਸਾਲ ਦੀ ਤਰ੍ਹਾਂ ਅੱਠ ਮਈ ਨੂੰ ਥੈਲਾਸੀਮੀਆ ਡੇ ਮਨਾਉਂਦੇ ਹਾਂ, ਜਿਹੜਾ ਕਿ ਪੂਰੇ ਇੰਟਰਨੈਸ਼ਨਲ 'ਚ ਅੱਠ ਮਈ ਨੂੰ ਮਨਾਇਆ ਜਾਂਦਾ। ਉਹਦੇ ਅਕੋਰਡਿੰਗ ਅੱਜ ਅਸੀਂ ਕੈਂਪ ਲਾਇਆ ਪੰਜ ਮਈ ਨੂੰ। ਇਹ ਉਹਨਾਂ ਬੱਚਿਆਂ ਲਈ ਹੈ ਜਿਹੜੇ ਥੈਲਾਸੀਮੀਆ ਨੇ ਥੈਲਾਸੀਮੀਆ ਬੱਚੇ ਆ, ਜਿਨ੍ਹਾਂ ਨੂੰ ਹਰ ਪੰਦਰਾਂ ਦਿਨ ਬਾਅਦ ਬਲੱਡ ਦੀ ਲੋੜ ਪਈ ਜਾਂਦੀ ਹੈ। ਸਾਡੀ ਸਰਕਾਰ ਦੇ ਅੱਗੇ ਇੱਕ ਰਿਕੁਐਸਟ ਹੈ, ਇਹਨਾਂ ਥੈਲਾਸੀਮੀਆ ਬੱਚਿਆਂ ਦੀ ਵੱਧ ਤੋਂ ਵੱਧ ਅੱਗੇ ਆ ਕੇ ਜਿੰਨੀਆਂ ਵੀ ਮੁਸ਼ਕਲਾਂ ਹੈ, ਉਹਦਾ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ। ਇੱਕ ਤੇ ਸਭ ਤੋਂ ਪਹਿਲਾਂ ਪ੍ਰੋਬਲਮ ਹੈ ਕਿ ਸਾਨੂੰ ਥੈਲਾਸੀਮੀਆ ਬੱਚਿਆਂ ਨੂੰ ਨੈਕ ਟੈਸਟ ਕੀਤਾ ਹੋਇਆ ਬਲੱਡ ਚਾਹੀਦਾ। ਪਹਿਲ ਦੇ ਆਧਾਰ ਤੇ ਨੈਕ ਟੈਸਟ ਜਿਹੜੇ ਆ ਉਹ ਲਗਾਏ ਜਾਣੇ ਚਾਹੀਦੇ ਤੇ ਚਾਹੀਦੇ ਆ, ਤਾਂ ਜੋ ਬੱਚੇ ਜਿਹੜੇ ਆ ਐਚ I we positive ਵਗੈਰਾ ਨਾ ਹੋਣ, ਉਹਨਾਂ ਨੂੰ ਕਿਸੇ ਤਰ੍ਹਾਂ ਦੀ ਵੀ ਕੋਈ ਬਿਮਾਰੀ ਨਾ ਲੱਗੇ, ਕਿਉਂਕਿ ਉਹ ਆਲਰੇਡੀ ਅੱਗੇ ਹੀ ਥੈਲਾਸੀਮੀਆ ਬਿਮਾਰੀ ਤੋਂ ਝੇਲ ਰਹੇ ਨੇ, ਹੋਰ ਕਿੰਨੀਆਂ ਕੁ ਬਿਮਾਰੀਆਂ ਝੇਲਣਗੇ। ਸਰਕਾਰ ਨੈਕ ਟੈਸਟ ਜ਼ਰੂਰੀ ਕੀ ਕਰੇ ਔਰ ਇਹਨਾਂ ਬੱਚਿਆਂ ਨੂੰ ਵੱਧ ਤੋਂ ਵੱਧ ਸਹੂਲਤਾਂ ਦੇ। ਸਾਡੀ ਇੱਕ ਹੋਰ ਗੁੰਜਾਇਸ਼ ਹੈ ਕਿ ਇਹਨਾਂ ਬੱਚਿਆਂ ਨੂੰ ਉੱਚ ਕੁਆਲਿਟੀ ਦੀ ਮੈਡੀਸਿਨ, ਜਿਹੜੀ ਕਿ ਇਹਨਾਂ ਨੂੰ ਲੋੜ ਹੈ, ਇਹਨਾਂ ਨੂੰ ਜੀਵਨ ਦਾਨ ਦਿੰਦੀ ਹੈ, ਇਹਨਾਂ ਦੇ ਜੀਵਨ ਨੂੰ ਅੱਗੇ ਵਧਾਉਂਦੀ ਹੈ, ਉਹਦੇ ਵਾਸਤੇ ਸਾਨੂੰ ਉੱਚ ਕੁਆਲਿਟੀ ਦੀਆਂ ਦਵਾਈਆਂ ਚਾਹੀਦੀਆਂ।
ਜਿਹੜਾ ਜੀ ਅੱਜ ਸਾਡੇ ਕੋਲ ਇੱਥੇ ਅੰਮ੍ਰਿਤਸਰ ਦੇ ਵਿੱਚ ਇੱਕ ਸੌ ਸੱਤਰ ਬੱਚੇ ਨੇ, ਜਿਹੜੇ ਕਿ ਜਿਨ੍ਹਾਂ ਨੂੰ ਪੰਦਰਾਂ ਦਿਨ ਬਾਅਦ ਬਲੱਡ ਦੇਣਾ ਪੈਂਦਾ ਹੈ। ਅੱਜ ਅਸੀਂ ਇੱਥੇ ਸਾਰੇ ਇਕੱਠੇ ਹੋ ਕੇ ਵਰਲਡ ਥੈਲੇਸੀਮੀਆ ਡੇ ਜਿਹੜਾ ਅਸੀਂ ਅੱਠ ਮਈ ਨੂੰ ਮਨਾ ਰਹੇ ਹਾਂ, ਅੱਜ ਅਸੀਂ ਪੰਜ ਮਈ ਨੂੰ ਇੱਥੇ ਵਰਲਡ ਥੈਲੇਸੀਮੀਆ ਡੇ ਮਨਾ ਰਹੇ ਹਾਂ। ਇਹ ਥੈਲੇਸੀਮੀਆ ਜਿਹੜਾ ਹੈ, ਛੋਟੇ ਛੇ ਮਹੀਨੇ ਤੋਂ ਲੈ ਕੇ ਤੇ ਪੰਦਰਾਂ ਵੀਹ ਸਾਲ ਦੇ ਸਾਡੇ ਕੋਲ ਇੱਕ ਸੌ ਸੱਤਰ ਬੱਚੇ ਨੇ ਕਿ ਜਿਨ੍ਹਾਂ ਨੂੰ ਪਤਾ ਲੱਗਾ ਕਿ ਥੈਲੇਸੀਮੀਆ ਸਾਡੇ ਬੱਚੇ ਨੂੰ। ਉਹ ਸਾਡੇ ਕੋਲ ਇੱਥੇ ਸਾਰੇ ਇਹੀ ਚੈਨ ਟੂ ਚੈਨ ਸਾਰੇ ਇਹੀ ਇੱਕ ਦੂਜੇ ਨਾਲ ਜੁੜੇ ਹੋਏ ਆ। ਤੇ ਮੈਂ ਇਹੋ ਹੀ ਸਰਕਾਰ ਅੱਗੇ ਨਿਵੇਦਨ ਕਰਦਾ ਕਿ ਥੈਲੇਸੀਮੀਆ ਬੱਚਿਆਂ ਨੂੰ ਜੋ ਵੀ ਸਹੂਲਤ ਹੈ, ਵੱਧ ਤੋਂ ਵੱਧ ਮਿਲਣੀ ਚਾਹੀਦੀ ਹੈ ਤੇ ਇਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਆਉਣੀ ਚਾਹੀਦੀ। ਮੈਡੀਸਿਨ ਹੋ ਗਈਆਂ, ਹੋਰ ਐਰਾ ਵਗੈਰਾ ਜੋ ਵੀ ਖਰਚ ਮੈਡੀਸਿਨ ਦੇ ਹੈਗੇ ਨੇ, ਇਹ ਟੋਟਲ ਫ੍ਰੀ ਹੋਣੀਆਂ ਚਾਹੀਦੀਆਂ। ਤੇ ਅਸੀਂ ਬਹੁਤ ਕੁਛ ਹਜੇ ਮੈਡੀਸਿਨ ਜਿਹੜੀਆਂ ਵਾ ਇਹਨਾਂ ਬੱਚਿਆਂ ਦੀਆਂ ਫ੍ਰੀ ਕਰਾ ਚੁੱਕੇ ਹਾਂ। ਤੇ ਅਸੀਂ ਸਾਰੀ ਆਵਾਮ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਥੈਲੇਸੀਮੀਆ ਬੱਚਿਆਂ ਨੂੰ ਵੱਧ ਤੋਂ ਵੱਧ ਬਲੱਡ ਡੋਨੇਟ ਕਰਨਾ ਚਾਹੀਦਾ। ਜਿਵੇਂ ਕਿ ਅਸੀਂ ਹੁਣ ਵੀ ਇਸ ਵੇਲੇ ਇੱਕ ਸੌ ਵੀਹ ਯੂਨਿਟ ਅਸੀਂ ਇਹਨਾਂ ਬੱਚਿਆਂ ਵਾਸਤੇ ਇਕੱਠੇ ਕਰਕੇ ਗੁਰੂ ਨਾਨਕ ਦੇਵ ਹੋਸਪਿਟਲ ਬਲੱਡ ਬੈਂਕ 'ਚ ਜਮ੍ਹਾਂ ਕਰਾ ਦੇ ਕਰਾ ਦੇਣੇ ਨੇ। ਅਤੇ ਜਾਂ ਜੋ ਵੀ ਥੈਲੇਸੀਮੀਆ ਪੇਰੈਂਟਸ, ਬੱਚਾ, ਉਹਨਾਂ ਦੇ ਮਾਤਾ ਪਿਤਾ ਬਲੱਡ ਲੈਣ ਆਉਣ ਅਤੇ ਨਿਸ਼ੁਲਕ, ਕੋਈ ਪੈਸਾ ਨਹੀਂ, ਕੋਈ ਕੁਛ ਨਹੀਂ ਇਹਨਾਂ ਬੱਚਿਆਂ ਦੇ ਕੋਲ ਲਿਆ ਜਾਂਦਾ। ਅਤੇ ਜਿੱਥੇ ਇਹਨਾਂ ਨੂੰ ਬਲੱਡ ਬੇਬੇ ਨਾਨਕੀ ਵਾਰਡ ਦੇ ਵਿੱਚ ਬੱਚਿਆਂ ਨੂੰ ਬਲੱਡ ਚੜ੍ਹਦਾ, ਉੱਥੇ ਵੀ ਇਹਨਾਂ ਬੱਚਿਆਂ ਨੂੰ ਨਿਸ਼ੁਲਕ ਅਸੀਂ ਇਹ ਬਿਲਕੁਲ ਫ੍ਰੀ ਕਰਾਇਆ ਹੋਇਆ ਹੈ।